ਕਿਹੜਾ ਸ- ਇਹਨਾਂ ਨੇ ਰੇਟ ਆਖਿਆ, ਕੁਆਲਿਟੀ ਆਖੀ ਆ, ਸੇਮ ਉਵੇਂ ਹੀ ਆ, ਉਹ ਤੋਂ ਇੱਕ ਹੀ ਆ। ਆ ਕੇ ਬਾਕੀ ਵਾਲੇ ਨੂੰ ਆ ਕੇ ਇੱਥੇ ਪਤਾ ਲੱਗਦਾ ਬਈ।
ਠੀਕ ਹੈ ਜੀ, ਠੀਕ ਆ। ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਆ ਪਿੰਡ ਕਮਾਲੂ, ਨੇੜੇ ਤਲਵੰਡੀ ਸਾਬੋ। ਇੱਥੇ ਖੁਸ਼ੀ ਕਲਾਥ ਹਾਊਸ ਦੇ ਨਾਂ ਤੇ ਪਿੰਡ ਦੇ ਵਿੱਚ ਹੀ ਬਾਈ ਆਮਣੇ ਫੌਜੀ ਹੋਰਾਂ ਨੇ ਕੱਪੜੇ ਦਾ ਜਿਹੜਾ ਕੰਮ ਕੀਤਾ ਹੋਇਆ। ਕੱਪੜਾ ਬਹੁਤ ਹੀ ਜ਼ਿਆਦਾ ਜਾਇਜ਼ ਸਸਤੇ ਰੇਟ ਤੇ ਮਿਲਦਾਗਾ। ਕੱਪੜਾ ਵੀ ਦਿਖਾਵਾਂਗੇ ਤੁਹਾਨੂੰ, ਕੱਪੜੇ ਦੀ ਜਾਣਕਾਰੀ ਵੀ ਦੇਵਾਂਗੇ ਤੇ ਬਾਈ ਵਰਗਿਆਂ ਨਾਲ ਗੱਲਬਾਤ ਕਰਦੇ ਆਂ। ਤੇ ਅੰਦਰ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਭੀੜ ਲੱਗੀ ਹੋਈ ਹੈਗੀ ਜਿਹੜੀ ਬਾਈਆਂ ਦੀ ਕੱਪੜਾ ਖਰੀਦਣ ਵਾਲਿਆਂ ਦੀ। ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਕੱਪੜਾ ਖਰੀਦਣ ਵਾਸਤੇ ਵੀਰ ਆਏ ਹੋਏ ਨੇਗੇ, ਉਹਨਾਂ ਨਾਲ ਮਿਲਾਂਗੇ, ਗੱਲਬਾਤ ਕਰਾਂਗੇ ਤੇ ਬਾਈ ਆਮਣੇ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਆਓ ਨਾਲੇ ਤੁਹਾਨੂੰ ਦਿੰਦੇ ਕੱਪੜੇ ਦੀ ਜਾਣਕਾਰੀ ਤੇ ਨਾਲੇ ਕਰਦੇ ਹਾਂ ਗੱਲਬਾਤ। ਦੋਸਤੋ, ਕਰਦੇ ਹਾਂ ਬਾਈ ਵਰਗਿਆਂ ਨਾਲ ਗੱਲਬਾਤ ਤੇ ਦੇਣਗੇ ਆਪਾਂ ਨੂੰ ਕੱਪੜੇ ਦੀ ਪੂਰੀ ਫੁੱਲ ਜਾਣਕਾਰੀ, ਕੀ ਰੇਟ ਆ ਇਹਨਾਂ ਕੋਲੇ, ਕਿਹੋ ਜੀ ਕੁਆਲਿਟੀ ਦਾ ਕਿਹੜਾ ਕਿਹੜਾ ਕੱਪੜਾ ਗਾ। ਲਓ ਬਾਈ ਮਾਈਕ ਲਾ ਲਓ। ਤੇ ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣੇ ਪੂਰੇ ਆਪਣੇ ਜਿਹੜੇ ਕੱਪੜੇ ਦੀ ਤੁਸੀਂ ਇੱਥੋਂ ਵਾਲੇ ਦੀ ਜਾਣਕਾਰੀ ਦੇ ਦਿਓ ਸਾਨੂੰ, ਤੇ ਕਿਹੜੀ ਕਿਹੜੀ ਕਿਸਮ ਦਾ ਕਿਹੋ ਜਿਹਾ ਆਪਣੇ ਕੋਲੇ ਕੁਆਲਿਟੀ ਦਾ ਕੱਪੜਾ, ਕੀ ਰੇਟ ਆ ਇਹਦਾ?
ਬਾਈ ਆਪਣੇ ਕੋਲੇ ਹਜ਼ਾਰ ਦੇ ਦਸ ਪੀਸ ਹੈ ਜੀ।
ਅੱਛਾ ਜੀ,
ਸਰਪਲਸ ਐਕਸਪੋਰਟ ਦਾ ਬਾਈ ਮਿਕਸ ਆਉਂਦਾ ਗਾ ਆਪਣੇ ਕੋਲੇ।
ਓਕੇ ਜੀ,
ਐਕਸਪੋਰਟ ਦਾ ਮਾਲ ਹੁੰਦਾ ਹਜ਼ਾਰ ਦੇ ਦਸ ਆ ਬਾਈ। ਲੋਅਰ ਆ, T shirt, capri, pant, shirt, ਪੰਜ ਚੀਜ਼ਾਂ ਅਵੇਲੇਬਲ ਆ ਵੀਰੇ।
ਠੀਕ ਹੈ ਜੀ। ਤੇ ਆਪਣਾ ਇਹ ਕੱਪੜਾ ਦਿਖਾ ਸਕਦੇ ਹੋ ਤੁਸੀਂ? ਜਿਵੇਂ ਇੱਧਰ ਵੀ ਇੱਕ ਮੰਜਾ ਲੱਗਿਆ ਹੋਇਆ ਬਾਈ ਵਰਗਿਆਂ ਦਾ, ਇੱਧਰ ਦਿਖਾ ਜੱਜ ਵੀਰ।
ਹਾਂਜੀ ਬਾਈ, ਕਿਉਂਕਿ ਯਾਰ ਉਧਰ ਬਾਈ ਖਲਿਆਰਾ ਵਗੈਰਾ ਜ਼ਿਆਦਾ ਪੈ ਜਾਂਦਾ ਨਾ, ਸਟਾਕ ਪੂਰਾ ਨਹੀਂ ਲੱਗਦਾ ਉੱਥੇ।
ਤੇ ਇੱਧਰ ਇਹ ਸਾਰਾ ਸਪੋਰਟਸ ਮਟੀਰੀਅਲ ਲੱਗਦਾ ਬਾਈ ਹਨਾ ਸਾਰਾ?
ਸਾਰਾ ਸਪੋਰਟਸ ਆ। ਹਾਂਜੀ ਬਾਈ,
ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰੇ ਕਲਰ ਨੇ ਬਾਈ ਕੋਲੇ।
ਚੱਕ ਲਾਂਗੇ, ਕੋਈ ਨਹੀਂ ਬਾਈ।
ਤੇ ਕੋਈ ਨਹੀਂ ਬਾਈ, ਕੋਈ ਨਹੀਂ,
ਆਹ ਦੇਖੋ ਬਾਈ, ਹਜ਼ਾਰ ਦੇ ਦਸ ਪੀਸ ਆ ਬਾਈ ਸਾਰੇ ਇਹ।
ਇੱਧਰ ਬਹੁਤ ਪਿਆਰੇ ਕਲਰ ਲੱਗੇ ਹੋਏ ਨੇਗਾ। ਤੁਸੀਂ ਦੇਖ ਸਕਦੇ ਹੋ ਸਪੋਰਟਸ ਵਾਲਿਆਂ ਵਾਸਤੇ, ਜਿਵੇਂ ਆਪਾਂ ਨੂੰ ਪਤਾ ਹੀ ਆ ਵੀ ਸਪੋਰਟਸ ਵਾਲੇ ਡਾਰਕ ਕਲਰ ਪਾਉਂਦੇ ਨੇ ਹਨਾ।
ਹੂੰ
ਬਾਈ ਵਰਗਿਆਂ ਕੋਲੇ ਆਹ ਦੇਖੋ ਤੁਸੀਂ ਕਲਰ ਪੂਰੇ ਘੈਂਟ ਨੇਗੇ,
ਆਹ ਦੇਖੋ ਬਾਈ, ਬਾਕੀ ਇਹ ਚ ਬ੍ਰਾਂਡ ਹੀ ਆ ਜਾਂਦਾ ਬਾਈ ਜ਼ਿਆਦਾਤਰ।
ਸਾਰਾ ਓਰੀਜਨਲ ਹੀ ਹੁੰਦਾਗਾ। ਹਾਂ ਇਹ ਹੂੰ ਤੇ ਇਹ ਟੀ-ਸ਼ਰਟਾਂ ਦਾ ਟੀ-ਸ਼ਰਟਾਂ ਦਾ ਸਟਾਕ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਇੱਥੇ ਲੱਗਿਆ ਹੋਇਆ ਹੈਗਾ।
ਹਾਂਜੀ ਬਾਈ, ਨਾਈਕੀ ਐਡੀਡਾਸ ਦੇ ਪੀਸ ਵਗੈਰਾ ਵੀ ਆ ਜਾਂਦੇ ਆ ਬਾਈ। ਬਾਕੀ ਆ ਲੱਗੇ ਪਿਆ
ਤੇ ਬਾਈ ਟੀ-ਸ਼ਰਟ ਦਾ ਵੀ ਸੇਮ ਹੀ ਪ੍ਰਾਈਸ ਆ ਸਾਰਾ?
ਸੇਮ ਬਾਈ, lower, T shirt, pant, shirt ਹਜ਼ਾਰ ਦੇ ਦਸ ਪੀਸ ਆ ਬਾਈ, ਕੰਬੋ ਬਣਾ ਸਕਦਾ ਅਗਲਾ।
ਠੀਕ ਹੈ ਜੀ, ਓਕੇ ਜੀ, ਓਕੇ।
ਆ ਦੇਖੋ ਬਾਈ, ਟੀ-ਸ਼ਰਟਾਂ ਅਲੱਗ-ਅਲੱਗ ਲੱਗੀਆਂ ਬਾਈ।
ਮਤਲਬ ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਰੱਖਿਆ ਜਿਵੇਂ ਤੁਸੀਂ ਵੀ ਕੱਲੀਆਂ ਟੀ-ਸ਼ਰਟ ਨਹੀਂ ਸਿਲੈਕਟ ਕਰਨੀਆਂ ਨੇ ਦਸ ਪੀਸਾਂ ਦੇ ਵਿੱਚ, ਜਾਂ ਮਿਕਸ ਕਰ ਸਕਦਾ ਅਗਲਾ ਪੈਂਟਾਂ ਲੋਰਾਂ ਕਿਵੇਂ ਵੀ ਕਰ ਸਕਦਾ?
ਨਹੀਂ ਨਹੀਂ ਬਾਈ, ਹਾਂ ਬਾਈ, ਦਸ ਪੀਸ ਕਿਵੇਂ ਵੀ ਕਰ ਸਕਦਾ ਬਾਈ ਕੰਬੋ। ਬਾਕੀ ਦਸ ਛੱਡੋ ਬਾਈ, ਸਿੰਗਲ ਵੀ ਲੈ ਸਕਦਾ, ਕੋਈ ਚੱਕਰ ਨਹੀਂ।
ਠੀਕ ਆ ਜੀ, ਠੀਕ ਆ, ਆ ਜਾਓ ਅੱਗੇ ਦਿਖਾਉਣੇ ਆ ਬਾਈ। ਇੱਧਰ ਆ ਗਈਆਂ ਆਪਣੀਆਂ ਜੀਨਾਂ ਬਾਈ, ਜੀਨਾਂ ਦਾ ਦਿਖਾ ਦਿਓ ਬਾਈ ਮਾੜਾ ਜਿਹਾ ਆਪਣਾ ਸਟਾਕ ਕਿਵੇਂ।
ਦਿਖਾ ਦਿੰਨੇ ਆ ਬਾਈ, ਜੀਨਾਂ ਪਈਆਂ ਨੇ ਬਾਈ, ਸਰਪਲਸ ਦੀਆਂ ਬਾਈ ਸਾਰੀਆਂ।
ਇੱਧਰ ਜੀਨਾਂ ਦਾ ਲੱਗਿਆ ਹੋਇਆ ਹੈਗਾ। ਠੀਕ ਹੈ ਜੀ,
ਠੀਕ ਹੈ ਜੀ, ਅਲੱਗ-ਅਲੱਗ ਡਿਜ਼ਾਈਨ ਵਗੈਰਾ, ਕਟੀਆਂ ਫਟੀਆਂ ਹੀ ਮਿਲ ਜਾਣਗੀਆਂ ਬਾਈ। ਠੀਕ ਹੈ ਜੀ, ਤੇ ਇਹ ਚ ਬੂਟ ਕੱਟ, ਸਟ੍ਰੇਟ ਬਾਈ, ਦੋਨੋਂ ਤਰ੍ਹਾਂ ਦੀਆਂ ਮਿਲ ਜਾਂਦੀਆਂ ਨੇ।
ਓਕੇ। ਸਾਰਾ ਮਿਕਸ ਹੀ ਪਿਆ ਹੈਗਾ ਇਹਦੇ ਵਿੱਚ।
ਹਾਂਜੀ ਬਾਈ, ਕਿਸੇ ਨੇ ਕੰਮ ਕੁੰਮ ਚ ਪਾਉਣ ਲਈ ਬਾਈ ਬੈਸਟ ਆ, ਜਿਵੇਂ ਕੰਮ ਧੰਦੇ ਪਾਉਣੀ ਹਨਾ।
ਹਾਂਜੀ ਹਾਂ,
ਓਕੇ ਰਿਪੋਰਟ ਆ ਵੀ, ਜੈਂਟਸ ਪ੍ਰੋਪਰ ਜੈਂਟਸ ਪੈਂਟ ਹੋਣਗੀਆਂ,
ਆ ਵਿੱਚ ਫਰੈਸ਼ ਮਾਲ ਵੀ ਪਿਆ ਹੁੰਦਾ ਨਾ ਇਹਦੇ ਬਾਈ।
ਵਿੱਚ ਫਰੈਸ਼ ਹੀ ਆ ਬਾਈ, ਟੈਗ ਲੱਗੇ ਹੁੰਦੇ ਆ ਵਿੱਚ।
ਹਾਂ, ਤੇ ਇੱਧਰ ਆ ਗਿਆ ਇਹ ਲੋਰਾਂ ਦਾ ਸਟਾਕ ਬਾਈ ਹੋਰਾਂ ਕੋਲੇ, ਜਿਹਦੇ ਵਿੱਚ ਕਾਰਗੋ ਟਾਈਪ ਦੀਆਂ ਵੀ ਪਈਆਂ ਨੇ ਲੋਰਾਂ, ਪੈਂਟ ਵਾਂਗੂ ਵੀ ਕੰਮ ਦੇ ਸਕਦੀਆਂ ਨੇ ਹਨਾ ਜੀ ਇਹ।
ਹਾਂਜੀ ਬਾਈ, ਆ ਦੇਖੋ ਬਾਈ। ਹਾਂਜੀ ਹਾਂਜੀ ਬਾਈ, ਜਿਵੇਂ ਆਹ ਕਾਪਾ ਵਗੈਰਾ ਦੇ ਓਰੀਜਨਲ ਪੀਸ ਆ ਬਾਈ ਜਮਾਂ। ਦੇਖੋ ਕੁਆਲਿਟੀ ਦੇਖੋ ਬਾਈ, ਫੁੱਲ ਲੈਕਰਾ ਹੋਊਗੀ।
ਠੀਕ ਹੈ ਜੀ, ਪੀਸ ਤਾਂ ਇਹਦੇ ਚ ਲਗਭਗ ਸਾਰੇ ਓਰੀਜਨਲ ਹੀ ਹੁੰਦੇ ਨੇ ਬਾਈ ਹਨਾ, ਜਿਹੜਾ ਮਾਰਕਾ ਲੱਗਿਆ ਕੋਈ ਵੀ ਇਹਦਾ।
ਹਾਂਜੀ ਬਾਈ, ਹਾਂ ਓਰੀਜਨਲ ਹੀ ਆ ਬਾਈ, ਜ਼ਿਆਦਾਤਰ ਇਹ ਬ੍ਰਾਂਡ ਹੀ ਆਉਂਦਾ ਬਾਈ ਇਹਦੇ 'ਚ।
ਹਾਂ, ਠੀਕ ਹੈ ਜੀ।
ਜਿਵੇਂ ਕਾਰਗੋ ਵਗੈਰਾ ਵੀ ਕਿਸੇ ਨੂੰ ਚੋਇਸ ਆ ਬਾਈ, ਆਹ ਦੇਖੋ,
ਕਾਰਗੋ ਦੀ ਪੈਂਟ ਦੇਖੋ ਬਈ, ਬਹੁਤ ਘੈਂਟ ਆ।
ਆਹ ਦੇਖੋ ਬਾਈ,
ਮਾਰਕੀਟ ਦੇ ਵਿੱਚ ਤਾਂ ਇਹਦਾ ਬਹੁਤ ਹਾਈ ਪ੍ਰਾਈਸ ਹੋਣਾ, ਇੱਥੇ ਬਾਈ ਉਹਨਾਂ ਕੋਲੇ ਸੌ ਰੁਪਏ 'ਚ ਹੀ ਹੈ ਸਿਰਫ।
ਬਾਈ ਸੋਲਾਂ ਸਤਾਰਾਂ ਸੌ ਮਾਰਕੀਟ 'ਚ ਟੈਗ ਵਗੈਰਾ ਲਾ ਕੇ ਵੇਚਦੇ ਜਿਹੜੇ, ਸੋਲਾਂ ਸਤਾਰਾਂ ਸੌ ਹੀ ਦਿੰਦੇ ਆ ਬਾਈ।
ਠੀਕ ਹੈ ਜੀ।
ਠੀਕ ਹੈ ਜੀ, ਆਪਣੇ ਕੋਲੇ ਹਜ਼ਾਰ ਦੇ ਦਸ ਪੀਸ ਆ ਬਾਈ।
ਤੇ ਅੱਗੇ ਵੀ ਲੱਗਿਆ ਹੋਇਆ ਲੋਰਾਂ ਦਾ ਸਟਾਕ, ਤੇ ਅੱਗੇ ਸ਼ਰਟਾਂ ਵੀ ਪਈਆਂ ਨੇਗੀਆਂ।
ਹਾਂਜੀ ਬਾਈ, ਕੈਪਰੀਆਂ ਵਗੈਰਾ ਵੀ ਪਈਆਂ ਨੇ ਉਹਨਾਂ 'ਚ। ਹਾਂਜੀ,
ਆਜੋ ਬਾਈ, ਅੰਦਰ ਆਜੋ।
ਆਹ ਕੈਪਰੀਆਂ ਪਈਆਂ ਬਾਈ, ਐਕਸ ਆਰ ਦੀਆਂ ਪਈਆਂ, ਵਿੱਚ ਹੀ ਨਾਈਕੀ ਐਡੀਡਾਸ ਤੇ ਆ। ਮੰਨ ਲਓ ਥੋੜੇ ਹੁਣ ਦੋ ਕੁ ਦਿਨਾਂ 'ਚ ਬਾਈ ਆਹ ਕਰ ਦਾਂਗੇ, ਸਿਸਟਮ ਬਣਾ ਦਾਂਗੇ, ਅੱਗੇ ਸ਼ੈੱਡ should ਜਿਹਾ ਪਾ ਦਾਂਗੇ।
ਹਾਂ, ਹੁਣ ਅੱਗੇ ਗਰਮੀ ਦਾ ਆ ਗਿਆ ਹਨਾ ਬਾਈ, ਪਹਿਲਾਂ ਸਰਦੀ ਤਾਂ ਕਿਉਂ ਚੱਲ ਜਾਂਦਾ ਸੀ ਬਾਹਰ, ਕੋਈ ਦਿੱਕਤ ਨਹੀਂ ਆਉਂਦੀ ਸੀਗੀ।
ਹਾਂਜੀ ਹਾਂਜੀ ਬਾਈ, ਹਾਂਜੀ ਬਾਈ, ਜਿਵੇਂ ਕੈਪਰੀਆਂ ਵਗੈਰਾ ਪਈਆਂ ਹਨਾ, ਪੇਪਰ ਕਾਟਨ ਦੀਆਂ ਸ਼ਰਟਾਂ ਸ਼ੁਲਟਾਂ ਪਈਆਂ ਨੇ ਬਾਈ।
ਹੂੰ, ਠੀਕ ਹੈ ਜੀ।
ਸਟਾਕ ਮਤਲਬ ਖਤਮ ਨਹੀਂ ਹੁੰਦਾ ਬਾਈ, ਆਈ ਜਾਂਦਾ ਜਾਈ ਜਾਂਦਾ ਗਾ, ਇਹ ਨਹੀਂ ਹੋਊਗਾ ਵੀ।
ਸ਼ਰਟਾਂ ਦੇ ਵਿੱਚ ਵੀ ਕਾਫੀ ਯੂਨੀਕ ਕਲਰ ਨੇ, ਮੈਂ ਪਹਿਲਾਂ ਦੇਖ ਰਿਹਾ ਸੀਗਾ, ਤੇ ਇਹਦੇ ਵਿੱਚ ਵੀ ਜਿਵੇਂ ਭੜਕੀਲੇ ਰੰਗ ਜਿਹੜੇ ਲੈਣੇ ਨੇ ਮੁੰਡਿਆਂ ਨੇ, ਜਾਂ ਜਿਵੇਂ ਲਾਈਟ ਕਲਰ ਵੀ ਵਧੀਆ ਪਏ ਨੇ ਹਨਾ ਪੂਰੇ।
ਹਾਂਜੀ ਬਾਈ, ਪੂਰਾ ਵਧੀਆ ਬਾਈ, ਓਕੇ ਦੀ ਰਿਪੋਰਟ ਆਈ ਨੇ। ਇਹ ਵੀ ਸੌ ਰੁਪਏ ਰੇਟ ਆ ਬਾਈ ਇਹਨਾਂ ਦਾ। ਠੀਕ ਹੈ ਜੀ, ਇਹ ਨਹੀਂ ਹੋਊਗਾ ਬਾਈ ਕਟਿਆ ਫਟਿਆ ਹੋਊਗਾ, ਦਾਗੀ ਦੂਗੀ ਵਾਲਾ ਪੀਸ, ਉਹ ਕੰਮ ਹੈ ਨਹੀਂ ਬਾਈ।
ਠੀਕ ਹੈ ਜੀ।
ਠੀਕ ਹੈ ਜੀ,
ਬਾਕੀ ਰੇਟ ਦੇ ਵਿੱਚ ਤਾਂ ਬਾਈ ਕੋਈ ਮਤਲਬ ਇੱਥੇ ਆ ਕੇ ਕਸਟਮਰ ਓਕੇ ਸਾਰਾ ਜਮਾ ਓਕੇ ਆ ਬਾਈ।
ਨਹੀਂ ਬਾਈ ਇਦਾਂ ਨਹੀਂ ਹੋਊਗਾ ਬਾਈ, ਜਿਹੜੀ ਚੀਜ਼ ਪਾਤੀ ਉਹੀ ਆ ਬਾਈ।
ਠੀਕ ਹੈ ਜੀ।
ਵੀਡੀਓ ਆਪਣੇ ਤੁਹਾਨੂੰ ਪਤਾ ਹੀ ਆ ਨਾ, ਪੇਜ ਤੇ ਦੇਖਣੀ ਆ ਬਾਈ, ਖੁਸ਼ ਖੁਸ਼ ਸਿੱਧੂ ਬਠਿੰਡੇ ਵਾਲਾ ਬਾਈ ਆਪਣਾ ਇੰਸਟਾਗ੍ਰਾਮ ਪੇਜ ਆ,
ਹਾਂ, ਇੰਸਟਾਗ੍ਰਾਮ ਤੇ ਬਾਈ ਦਾ ਪੇਜ ਵੀ ਹੈਗਾ, ਬਾਕੀ ਕੰਟੈਕਟ ਨੰਬਰ ਵੀ ਬੋਲਾਂਗੇ ਵੀਡੀਓ ਦੇ ਵਿੱਚ ਆਪਾਂ ਪਿੱਛੋਂ, ਤੇ ਜਿਹੜਾ ਇੰਸਟਾਗ੍ਰਾਮ ਤੇ ਤੁਸੀਂ ਫੋਲੋ ਕਰ ਸਕਦੇ ਹੋ, ਬਾਈ ਦੀਆਂ ਵੀਡੀਓ ਵੀ ਦੇਖ ਸਕਦੇ ਹੋ। ਬਾਈ ਇੰਸਟਾਗ੍ਰਾਮ ਤੇ ਕੀ ਨਾਮ ਤੇ ਪੇਜ ਆਪਣਾ?
ਖੁਸ਼ ਸਿੱਧੂ ਬਠਿੰਡੇ ਵਾਲਾ ਬਾਈ ਪੇਜ ਦੇਖ ਲਓ।
ਠੀਕ ਹੈ ਜੀ,
ਬਾਕੀ ਰੀਅਲ ਹੀ ਆ ਬਾਈ, ਉਹ ਤੇ ਵੀ ਰੀਅਲ ਹੁੰਦਾ ਕੰਮ ਆਪਣਾ ਸਾਰਾ, ਕੋਈ ਫੇਕ ਫੂਕ ਵਾਲਾ ਸਿਸਟਮ ਨਹੀਂ ਹੈਗਾ ਬਾਈ।
ਠੀਕ ਹੈ ਜੀ, ਠੀਕ ਆ।
ਜੇ ਕਿਸੇ ਨੇ ਆਨਲਾਈਨ ਮੰਗਾਉਣਾ ਬਾਈ, WhatsApp ਤੇ ਮੈਸੇਜ ਵਗੈਰਾ ਕਰ ਲੈਣਗੇ।
ਤੇ ਕੋਰੀਅਰ ਵਗੈਰਾ ਦਾ ਵੀ ਕਰ ਦਿੰਦੇ ਹੋ ਬਾਈ, ਜੇ ਕੋਈ ਪੀਸ ਸਿਲੈਕਟ ਕਰਕੇ ਤੁਹਾਡੇ ਮੰਨ ਲਾ ਇੰਸਟਾਗ੍ਰਾਮ ਪੇਜ ਦੇ ਉੱਤੋਂ ਕੋਈ ਮੰਗਵਾਉਂਦਾ?
ਹਾਂ ਬਾਈ ਪਾਰਸਲ, ਹਾਂਜੀ ਬਾਈ ਦੇਖੋ ਪਾਰਸਲ ਵੈਸੇ ਤਾਂ ਅੱਜ ਦੇ ਸਾਰੇ ਡਿਸਪੈਚ ਹੋ ਗਏ ਬਾਈ, ਇੱਕ ਦੋ ਕੱਲ੍ਹ ਪਰਸੋਂ ਦੇ ਪਏ ਆ, ਇਹ ਤੇ ਐਡਰੈਸ ਹੋਣਾ ਬਾਈ ਅਗਲੇ ਦਾ।
ਠੀਕ ਆ,
ਇੱਦਾਂ ਮਤਲਬ ਪਾਰਸਲ ਭੇਜ ਦਿੰਦੇ ਆ ਬਾਈ ਸਾਰਿਆਂ ਦੇ।
ਠੀਕ ਆ, ਹਾਂ ਹਾਂ, ਠੀਕ ਹੈ ਜੀ।
ਠੀਕ ਹੈ ਜੀ,
ਤੇ ਬਾਕੀ ਇਹਦੇ ਕੋਰੀਅਰ ਸਰਵਿਸ ਦਾ ਕੋਈ ਚਾਰਜੇਸ ਵਗੈਰਾ ਹੁੰਦੇ ਨੇ ਬਾਈ ਉਹਦੇ ਐਕਸਟਰਾ?
ਹੁੰਦੇ ਆ ਬਾਈ, ਉਹਦਾ ਡਿਸਟੈਂਸ ਡਿਸਟੈਂਸ ਦੇ ਅਕੋਰਡਿੰਗ ਹੁੰਦਾ ਬਾਈ, ਜਿੰਨਾ ਕੁ weight ਹੋਊਗਾ, ਜਿੰਨਾ ਕੁ ਹੈਵੀ ਪਾਰਸਲ ਹੋਊ ਬਾਈ, ਉਹ ਬਾਈ ਦੇਣੇ ਪੈਣਗੇ ਉਹਨਾਂ ਨੂੰ, ਜਿੰਨੇ ਵੀ ਲੱਗਣੇ ਵਿਦ ਸਲਿੱਪ ਭੇਜ ਦਾਂਗੇ ਆਪਾਂ ਵੀ ਬਾਈ ਉਹ ਤੁਹਾਡੇ ਆ ਗਏ।
ਓਕੇ, ਉਹ ਕਸਟਮਰ ਨੂੰ ਐਕਸਟਰਾ ਦੇਣੇ ਪੈਣਗੇ। ਠੀਕ ਹੈ ਜੀ, ਠੀਕ ਆ, ਓਕੇ ਜੀ,
ਉਹ ਐਂ ਹੁੰਦਾ ਬਾਈ, ਜਿਵੇਂ ਮੰਨ ਲਓ ਚਾਰ ਪੰਜ ਸੌ ਦਾ ਦੂਰੋਂ ਬੰਦਾ ਤੇਲ ਵੀ ਫੂਕ ਕੇ ਉਹ ਦਿਹਾੜੀ ਵੀ ਪਾਉਂਦਾ ਬਾਈ, ਤਿੰਨ ਕੁ ਸੌ 'ਚ ਉਹਦੇ ਨਾਲੋਂ ਚੰਗਾ ਢਾਈ ਤਿੰਨ ਸੌ 'ਚ ਤਾਂ ਵਧੀਆ ਵੱਡਾ ਪਾਰਸਲ ਹੀ ਵਗ ਜਾਂਦਾ ਵੀਹ ਪੱਚੀ ਪੀਸਾਂ ਦਾ ਬਾਈ।
ਠੀਕ ਹੈ ਜੀ, ਸਹੀ ਹੈ ਬਾਈ। ਹਾਂ, ਉਨੇ ਰੁਪਏ ਤੇਲ ਤੇਲ ਦੇ ਖਰਚੇ ਤੁਸੀਂ ਘਰੇ ਬੈਠੇ ਮੰਗਵਾ ਸਕਦੇ ਹੋ ਕੱਪੜੇ, ਜਦੋਂ ਕੋਈ ਵੀ ਬੰਦਾ ਦੂਰੋਂ।
ਆਹ ਚੱਕਰ ਆ ਬਾਈ। ਹਾਂਜੀ ਬਾਈ, ਤੇਲ ਤੋਂ ਘੱਟ ਲੱਗਣੇ ਬਾਈ, ਤੇਲ ਜਿੰਨੇ ਵੀ ਨਹੀਂ ਪੈਂਦੇ।
ਹਾਂ, ਤੇਲ ਤੋਂ ਵੀ ਘੱਟ ਲੱਗਣਗੇ, ਨਾਲੇ ਕੱਪੜਿਆਂ ਦਾ ਸਟਾਕ ਬਹੁਤ ਵੱਡੀ ਮਾਤਰਾ ਚ ਆ ਜੀ ਤੁਹਾਡੇ ਕੋਲੇ।
ਹਾਂਜੀ ਬਾਈ,
ਤੇ ਇਹ ਵੀਰ ਹੁਣ ਤੁਹਾਡੇ ਕੋਲੇ ਕੱਪੜੇ ਖਰੀਦਣ ਵਾਸਤੇ ਆਏ ਹੋਏ ਨੇ, ਮਾੜਾ ਜਿਹਾ ਕੈਮਰਾ ਘੁਮਾ ਦੇ ਜੱਜ ਵੀਰ, ਦਿਖਾ ਦੇ ਬਾਈ ਵਰਗੇ ਸਾਰੇ, ਤੇ ਇੱਧਰਲੇ ਬਾਈ ਵਰਗੇ ਦਿਖਾਈ।
ਹਾਂਜੀ ਬਾਕੀ ਬਾਈਆਂ ਦਾ ਰਿਵਿਊ ਵਗੈਰਾ ਲੈ ਲਓ ਬਾਈ, ਕਿਵੇਂ ਕੁਛ ਆ ਨਾ ਬਾਈ, ਦੱਸ ਦਿਓ ਤੁਸੀਂ ਵੀ, ਪੈਂਟ ਪੁੰਟ ਪਾ ਲੈਣ ਦਿਓ ਬਾਈਆਂ ਨੂੰ।
ਹਾਂ, <laughs> ਤੇ ਚਲੋ ਇਹ ਤਾਂ ਆਈ ਹੁਣ ਸ਼ਾਪਿੰਗ ਕਰਨ ਵਾਸਤੇ ਨੇ ਬਾਈ ਵਰਗੇ।
ਹੋਰ ਬਾਈ
ਤੇ ਜੱਜ ਵੀਰ ਇੱਕ ਵਾਰੀ ਕੈਮਰਾ ਘੁਮਾ ਦੇ ਬਾਈ ਹਨਾ ਸਾਰੇ ਉਧਰੋਂ।
ਬਾਈਆਂ ਦਾ ਰਿਵਿਊ ਲੈਣਾ ਲੈ ਲਓ ਬਾਈ, ਕਿਵੇਂ ਲੱਗਦਾ ਕੰਮ। ਵੈਸੇ ਤਾਂ ਦਸ ਦਸ ਪੀਸ ਕੱਢੀ ਬੈਠੇ ਆ ਬਾਈਆਂ, ਰਿਵਿਊ ਤਾਂ ਓਕੇ ਆ ਬਾਈ।
ਹਾਂ, ਰਿਵਿਊ ਲੈ ਲੈਣੇ ਆ। ਹੂੰ ਹੂੰ ਸੋ ਬਾਈ ਆਪਾਂ ਜਿਹੜੇ ਵੀਰ ਇੱਥੇ ਕੱਪੜਾ ਲੈਣ ਆਏ ਹੋਏ ਨੇਗੇ, ਇਹਨਾਂ ਤੋਂ ਰਿਵਿਊ ਲੈਣੇ ਆਗੇ ਕਿਸ ਤਰ੍ਹਾਂ ਦਾ ਕੱਪੜਾ ਲੱਗਿਆ, ਕਿ ਵਾਕਿਆ 'ਚ ਹੀ ਰੇਟ ਸਾਵੇਂ ਰੇਟ ਤੇ ਕੱਪੜਾ ਮਿਲ ਰਿਹਾ, ਬਾਈ ਵਰਗੇ ਦੱਸਣਗੇ। ਲੋ ਵੀਰੇ ਮਾਈਕ ਲਾ ਲਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜੇ ਪਿੰਡ ਤੋਂ ਆਏ ਹੋ?
ਬਈ ਇਹ ਸਾਡਾ ਪਿੰਡ ਮਲਕਪੁਰਾ ਪਿੰਡ ਆ, ਹਰਿਆਣੇ 'ਚ ਡੱਬਵਾਲੀ ਕੋਲੇ ਰਹਿ ਜਾਂਦਾ, ਜ਼ਿਲ੍ਹਾ ਸਿਰਸਾ।
ਠੀਕ ਠੀਕ ਹੈ ਜੀ, ਓਕੇ। ਬਾਈ ਤੁਸੀਂ ਬਾਈ ਹੋਰਾਂ ਦਾ ਰੈਫਰੈਂਸ ਕਿੱਥੋਂ ਮਿਲਿਆ ਤੁਹਾਨੂੰ?
ਅਸੀਂ ਵੀਡੀਓ ਦੇਖ ਕੇ ਆਏ ਸੀ ਬਈ, ਇੰਸਟਾਗ੍ਰਾਮ ਤੇ ਬਾਈ ਦੀ ਵੀਡੀਓ ਦੇਖ ਕੇ ਆਏ ਸੀ।
ਠੀਕ ਹੈ ਜੀ, ਤੇ ਕਿਵੇਂ ਲੱਗਿਆ ਬਾਈ? ਜਿਹੜਾ ਕੁਝ ਵੀਡੀਓ 'ਚ ਦੇਖਿਆ ਸੀ ਬਿਲਕੁਲ ਉਸ ਤਰ੍ਹਾਂ ਦੀ ਕੱਪੜਾ ਇੱਥੇ ਨਾਲੇ ਰੇਟ?
ਸੇਮ ਬਈ, ਬਹੁਤ ਵਧੀਆ ਬਈਆਂ ਦਾ। ਪਹਿਲਾਂ ਤਾਂ ਆਉਣ ਸਾਰ ਬੰਦੇ ਨੂੰ ਚਾਹ ਪੁੱਛਦੇ ਆ, ਸਾਰਿਆਂ ਨਾਲੋਂ ਵੱਡੇ ਤਾਂ ਆਹ ਗੱਲ ਆ, ਪਾਣੀ ਪਿਆਉਂਦੇ ਆ ਬੰਦੇ ਨੂੰ।
ਠੀਕ ਹੈ ਜੀ। ਹਾਂ, ਇੱਧਰ ਰੱਖੇ ਪਏ ਨੇ ਕੈਂਪਰ ਬਾਈ ਵਰਗਿਆਂ ਨੇ, ਹਨਾ?
ਬਹੁਤ ਵਧੀਆ ਸਿਸਟਮ ਆ ਬਈਆਂ ਦਾ।
ਹੂੰ
ਜਾਂਦੇ ਆਪਾਂ ਹੋਰ ਕਿਧਰੇ, ਕੋਈ ਆਹ ਸੁਵਿਧਾ ਨਹੀਂ ਹੁੰਦੀ, ਠੀਕ ਆ।
ਹੂੰ ਠੀਕ ਹੈ ਜੀ,
ਫਿਰ ਕਿਹੜਾ ਇਹਨਾਂ ਨੇ ਰੇਟ ਆਖਿਆ, ਕੁਆਲਿਟੀ ਆਖੀ ਆ, ਸੇਮ ਉਵੇਂ ਹੀ ਆ, ਉਹ ਤੋਂ ਇੱਕ ਹੀ ਆ।
ਹੂੰ
ਆ ਕੇ ਬਾਕੀ ਵਾਲੇ ਨੂੰ ਆ ਕੇ ਇੱਥੇ ਪਤਾ ਲੱਗਦਾ ਬਈ, ਜਦੋਂ ਆ ਕੇ ਦਿਨ ਦਾ ਕੱਪੜਾ ਦਿਨ ਦਾ ਸਾਰਾ ਕੁਝ ਸੇਮ ਆ, ਉਹ ਤੋਂ ਕੁਆਲਿਟੀ ਵਧੀਆ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਕੋਈ ਵੀ ਨਿਰਾਸ਼ ਹੋ ਕੇ ਨਹੀਂ ਮੁੜੂਗਾ, ਮਤਲਬ ਜਿਹੜਾ ਵੀ ਆਜੂ ਖੁਸ਼ ਹੋ ਕੇ ਜਾਊਗਾ ਬੰਦਾ।
ਨਹੀਂ ਨਹੀਂ ਨਹੀਂ, ਬਹੁਤ ਖੁਸ਼ ਖੁਸ਼ ਹੋ ਕੇ ਜਾਊਗਾ ਬਾਈ, ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਰੇਟ ਕੰਨੀ ਨੂੰ ਨਹੀਂ ਬਾਈ ਇਹਨਾਂ ਦੇ।
ਠੀਕ ਠੀਕ ਆ ਬਾਈ ਜੀ, ਓਕੇ ਜੀ, thank you ਵੀਰੇ।
ਓਕੇ ਜੀ, Thank you.
ਹਾਂਜੀ ਦੋਸਤੋ, ਬਾਈ ਵਰਗਿਆਂ ਨਾਲ ਗੱਲਬਾਤ ਕੀਤੀ ਆ ਹੁਣ ਆਪਾਂ ਨੇ, ਤੇ ਕੱਪੜੇ ਦਾ ਰੇਟ ਤੁਹਾਨੂੰ ਦੱਸਿਆਗਾ, ਬਹੁਤ ਜਾਇਜ਼ ਰੇਟ ਤੇ ਆ, ਦਾ ਸੌ ਰੁਪਏ ਪੀਸ ਹੈਗਾ। ਬੇਸ਼ੱਕ ਤੁਸੀਂ ਦਸ ਪੀਸ ਲੈ ਲਓ, ਬੇਸ਼ੱਕ ਸਿੰਗਲ ਪੀਸ ਲੈ ਲਓ, ਰੇਟ ਦੇ ਵਿੱਚ ਕੋਈ ਮਤਲਬ ਹੋਣੀ ਪਹਿਲਾਂ ਹੀ ਫੁੱਲੀ ਡਿਸਕਾਊਂਟ ਕਰ ਰੱਖਿਆ ਬਾਈ ਨੇ। ਤੇ ਆਪਾਂ ਐਡਰੈਸ ਪੁੱਛਦੇ ਹਾਂ, ਬਾਈ ਵਰਗੇ ਐਡਰੈਸ ਦੱਸਣਗੇ ਆਪਣਾ, ਨਾਲੇ ਦੱਸਣਗੇ ਕੰਟੈਕਟ ਨੰਬਰ, ਤੇ ਤੁਸੀਂ ਨੋਟ ਕਰ ਲਿਓ। ਕੰਟੈਕਟ ਕਰਕੇ ਬਾਈ ਹੋਰਾਂ ਨੂੰ ਇਹਨਾਂ ਦੇ ਐਡਰੈਸ ਤੇ ਆ ਕੇ ਵਿਜ਼ਿਟ ਕਰਕੇ ਤੁਸੀਂ ਜਿਹੜਾ ਕੱਪੜਾ ਖਰੀਦ ਸਕਦੇ ਹੋ। ਬਾਈ ਆਪਣਾ ਐਡਰੈਸ ਸ਼ੇਅਰ ਕਰ।
ਐਡਰੈਸ ਬਾਈ ਆਪਣਾ ਪਿੰਡ ਕਮਾਲੂ ਹੈ ਜੀ, ਰਾਮਾ ਮੰਡੀ ਤੋਂ ਬਾਈ ਦੋ ਕਿਲੋਮੀਟਰ ਆ। ਜਿਹੜਾ ਬੰਦਾ ਹਰਿਆਣੇ ਚ ਆਉਂਦਾ ਹਨਾ ਜੀ, ਜਿਹੜਾ ਇਧਰੋਂ ਬਠਿੰਡੇ ਸਾਈਡ ਤੋਂ ਆਉਂਦੇ ਹੋ ਬਾਈ, ਤਲਵੰਡੀ ਸਾਬੋ ਤੋਂ ਸੱਤ ਅੱਠ ਕਿਲੋਮੀਟਰ ਪੈ ਜਾਂਦਾ ਗਾ।
ਠੀਕ ਹੈ ਜੀ,
ਬਾਕੀ ਲੋਕੇਸ਼ਨ ਬਾਈ ਆਪਾਂ WhatsApp ਤੇ ਭੇਜ ਦਾਂਗੇ। ਇਹ ਬਾਈ ਜਿਹੜਾ ਕਮਾਲੂ ਆ ਜੱਜਲ ਲਾਲਿਆਂ ਦੇ ਨਾਲ ਆ ਬਾਈ, ਇੱਕ ਢਿੰਗੜ ਕਮਾਲੂ ਆ, ਉਹ ਵਾਲਾ ਨਹੀਂ ਬਾਈ।
ਠੀਕ ਹੈ। ਇੱਕ ਢਿੰਗੜ ਕਮਾਲੂ ਆ।
ਹਾਂਜੀ, ਉਹ ਨਹੀਂ ਵੀਰੇ, ਰਾਮਾ ਮੰਡੀ ਤੋਂ ਦੋ ਕਿਲੋਮੀਟਰ ਆ, ਰਾਮਾ ਮੰਡੀ ਵਾਲਾ ਕਮਾਲੂ ਆ ਬਾਈ, ਬੰਗੀਆਂ ਕੋਲੇ ਆ।
ਅਸੀਂ ਵੀ ਅਸੀਂ ਵੀ ਪਹਿਲਾਂ ਅੱਜ ਆਉਣ ਵੇਲੇ ਬਾਈ ਪਹਿਲਾਂ ਢਿੰਗੜ ਕਮਾਲੂ ਸਮਝ ਗਏ ਸੀ, ਬਾਅਦ ਦੇ ਵਿੱਚ ਬਾਈ ਨੇ ਜਦੋਂ ਤੁਹਾਨੂੰ ਫੋਨ ਤੇ ਪੁੱਛਿਆ, ਕਹਿੰਦਾ ਬਾਈ ਉਹੀ ਕਮਾਲੂ ਆ ਦੇਖਣਾ ਤੁਹਾਨੂੰ ਦੁਬਾਰੇ, ਫੇਰ ਅਸੀਂ ਇੱਥੇ ਪਹੁੰਚੇ ਇਸ ਲੋਕੇਸ਼ਨ ਤੇ।
ਹਾਂਜੀ,
ਸੋ ਬਾਈ ਇਹ ਗੱਲ ਸਪੈਸ਼ਲੀ ਨੋਟ ਕਰ ਲਓ, ਇਹ ਕਮਾਲੂ ਦੋ ਨੇ, ਇੱਕ ਢਿੰਗੜ ਕਮਾਲੂ ਆ, ਇੱਕ ਇਹ ਤਲਵੰਡੀ ਸਾਬੋ ਦੇ ਬਿਲਕੁਲ ਨਾਲ ਰਾਮਾ ਮੰਡੀ ਦੇ ਕੋਲੇ ਕਮਾਲੂ ਆ। ਉੱਥੇ ਤੁਸੀਂ ਆ ਕੇ ਜਿਹੜਾ ਕੱਪੜਾ ਖਰੀਦ ਸਕਦੇ ਹੋ ਵਿਜ਼ਿਟ ਕਰਕੇ।
ਬਾਕੀ ਬਾਈ ਪਿੰਡ ਆ ਕੇ ਮੰਨ ਲਓ ਪੁੱਛ ਲਿਓ ਕਿਸੇ ਨੂੰ ਵੀ ਵੀ ਬਾਈ ਆਮਣੇ ਫੌਜੀ ਕੇ ਘਰੇ ਜਾਣਾਗਾ, ਬੰਦਾ ਤੁਹਾਨੂੰ ਦੱਸ ਦੋ ਵੀ ਬਾਈ ਉਹ ਘਰ ਆਉਣਾ।
ਹਾਂ ਕੰ
ਇਹ ਆਪਣਾ ਨੌਰੇ 'ਚ ਕੰਮ ਕਰ ਰੱਖਿਆ ਬਾਈ, ਘਰ ਦੇ ਸਾਹਮਣੇ ਆ ਜਮਾਂ। ਠੀਕ ਹੈ ਜੀ।
ਠੀਕ ਹੈ ਜੀ, ਤੇ ਇੱਕ ਵਾਰੀ ਕੰਟੈਕਟ ਨੰਬਰ ਬੋਲ ਦਿਓ ਬਾਈ ਫੇਰ ਤੋਂ, ਤਾਂ ਕਿ ਬੰਦਾ ਸੰਪਰਕ ਕਰਕੇ ਤੁਹਾਡੇ ਕੋਲੇ ਆ ਸਕੇ।
ਹਾਂਜੀ ਬਾਈ, ਕੰਟੈਕਟ ਨੰਬਰ ਤਿਰਾਸੀ ਛੇ ਸੌ ਚਾਰ ਜ਼ੀਰੋ ਅਠਤਾਲੀ ਬਵੰਜਾ ਬਾਈ।
ਠੀਕ ਹੈ ਜੀ, ਓਕੇ, thank you ਵੀਰੇ।
ਓਕੇ ਬਾਈ, welcome.